ਅੱਛਾ, ਤੇ ਹੁਣ ਕੀ ਕਰਦਾ ਹੁੰਦਾ ਫਿਰ?
ਹੁਣ ਤਾਂ ਤੈਨੂੰ ਪਤਾ ਨਹੀਂ।
ਹਾਂ।
ਮੋਟਰਸਾਈਕਲ ਦਾ ਰੜਾਟ ਨਹੀਂ ਦੇਖਿਆ ਤੂੰ?
ਉਹ ਤਾਂ ਮੈਨੂੰ ਸੁਣੀ ਜਾਂਦਾ, ਮੈਂ ਆਹ ਟਿੱਬੇ ਦੀ ਚੜਾਈ ਚੜਦਾ ਮੈਂ।
ਮੈਂ ਤਾਂ ਬੰਨ੍ਹਤੀ ਉੱਥੇ ਚੱਕ। ਰੀਲ ਬੜੀ ਘੈਂਟ ਬਣੀ ਆ। ਉਹ ਕਿਵੇਂ ਤਾਇਆ?
ਠੀਕ ਆ ਸ਼ੇਰਾ।
ਹੋਰ ਫਿਰ?
ਠੀਕ ਆ, ਵਧੀਆ, ਤੂੰ ਦੱਸ।
ਇੱਥੇ ਕੋਈ ਨਾਗੜਾ ਲੜ ਜੂ ਤੇਰੇ ਜਮਾਰ ਵੱਢਦਾ ਤੇ।
ਉਹ ਤਾਂ ਜਿੱਦੇ ਲੜਨਾ ਲੜ ਹੀ ਜਾਣਾ ਸ਼ੇਰਾ, ਹੋਰ ਦੱਸ।
ਠੀਕ ਹੈ, ਤੇਰੇ ਨਾਲ ਤਾਂ ਮੈਂ ਹੀ ਤਕੜਾ ਰਹਿ ਗਿਆ।
ਤੂੰ ਕਾਹਦੇ ਤਕੜਾ ਰਹਿ ਗਿਆ?
ਤੇ ਹੋਰ, ਮੈਂ ਤਾਂ ਸਾਰੀਆਂ ਵੇਚਤੀਆਂ ਖੋਲੀਆਂ ਹੀ ਆ।
ਅੱਛਾ।
ਤੇ ਤੂੰ ਇੱਥੇ ਜਮਾਰਾਂ ਹੀ ਵੱਢੀ ਜਾਂਦਾ।
ਜਮਾਰ ਵੱਢੇ ਬਿਨਾਂ ਸਰਦਾ ਨਹੀਂ ਫਿਰ, ਐਵੇਂ ਇਹਨਾਂ ਦਹੀਂ ਤੜਕੇ ਮਿਲਦੀ ਪਰੌਂਠਾ ਨਾ।
ਦਹੀਂ ਤਾਂ ਉਹ ਤਾਂ ਖੈਰ ਠੀਕ ਹੈ, ਤੇਰੀ ਘਰ ਦੇ ਦੁੱਧ ਵਰਗੀ ਰੀਸ ਤਾਂ ਹੈ ਨਹੀਂ। ਮੈਂ ਤਾਂ ਕੱਟੀਆਂ ਬੱਛੀਆਂ ਜਿਹੀਆਂ ਸਾਰੀਆਂ ਚੱਕਤੀਆਂ।
ਅੱਛਾ, ਤੇ ਹੁਣ ਕੀ ਕਰਦਾ ਹੁੰਦਾ ਫਿਰ?
ਹੁਣ ਤਾਂ ਤੈਨੂੰ ਪਤਾ ਨਹੀਂ।
ਹਾਂ।
ਮੋਟਰਸਾਈਕਲ ਦਾ ਰੜਾਟ ਨਹੀਂ ਦੇਖਿਆ ਤੂੰ?
ਉਹ ਤਾਂ ਮੈਨੂੰ ਸੁਣੀ ਜਾਂਦਾ, ਮੈਂ ਆਹ ਟਿੱਬੇ ਦੀ ਚੜਾਈ ਚੜਦਾ ਮੈਂ।
ਮੈਂ ਤਾਂ ਬੰਨ੍ਹਤੀ ਉੱਥੇ ਚੱਕਰੀ ਰੀਲ ਬਣਾ ਕੇ ਲੈ ਕੇ ਆਇਆ, ਤੂੰ ਤੜਕੇ ਵਿਊ ਦੇਖੀ ਹੁੰਦੇ।
ਅੱਛਾ।
ਨਜ਼ਾਰਾ ਆ ਜੂ।
ਅੱਛਾ, ਵੀ ਗਾਲਾਂ ਲੈਣ ਦਾ ਬਣਾ ਕੇ ਆਇਆ ਤਰੀਕਾ ਵੀ ਤੜਕੇ ਗਾਲਾਂ ਕਿਵੇਂ ਆਉਣਗੀਆਂ।
ਉਹ ਤਾਇਆ, ਗਾਲਾਂ ਤਾਂ ਦਿੰਦੇ ਹੀ ਰਹਿੰਦੇ ਆ।
ਅੱਛਾ।
ਤੇ ਹੋਰ, ਇਹ ਜਿੰਨੀ ਚੜ੍ਹਾਈ ਹੋਊਗੀ, ਓਨੀਆਂ ਹੀ ਗਾਲਾਂ ਮਿਲਣਗੀਆਂ, ਜਿੰਨੀਆਂ ਗਾਲਾਂ ਮਿਲਣਗੀਆਂ ਉਨੀ ਚੜ੍ਹਾਈ ਹੋਊ।
ਅੱਛਾ, ਵੀ ਤੁਹਾਨੂੰ ਗਾਲ ਗੂਲ ਦਾ ਕੋਈ ਨਹੀਂ?
ਨਹੀਂ, ਗਾਲ ਤਾਂ ਕੋਈ ਦਿੱਕਤ ਨਹੀਂ ਆਪਾਂ ਨੂੰ।
ਅੱਛਾ, ਫਿਰ ਉਹ ਤਾਂ ਵੀ ਸਿਆਣੇ ਬੰਦੇ ਪਹਿਲਾਂ ਗਾਲ ਪਿੱਛੇ ਕਤਲ ਕਰਦੇ ਸੀ, ਹੁਣ ਤੁਹਾਨੂੰ ਕੋਈ ਨਹੀਂ, ਹਨਾ?
ਹੂੰ।
ਤੇ ਹੁਣ ਤਾਂ ਵੀ ਮੈਨੂੰ ਐਂ ਲੱਗਦਾ ਵੀ ਤੁਸੀਂ ਜਿਹੜੀ ਲੜਾਈ ਲੜਦੇ ਹੋ, ਉਹ ਵੀ ਫੇਸਬੁੱਕ ਤੇ ਦੂਜੇ ਲੋਟ ਹੀ ਲੜਦੇ ਵੀ, ਉਹ ਉਹਨੂੰ ਗਾਲਾਂ ਦੇਈ ਜਾਂਦੇ ਭੈਣਾਂ ਤੇ ਦੀਆਂ ਮਾਵਾਂ ਦੀਆਂ, ਤੇ ਉਹ ਉਹਨੂੰ ਦੇਈ ਜਾਂਦਾ, ਹਨਾ? ਅੱਗੇ ਡਾਂਗ ਸੋਟੇ ਦੀ ਲੜਾਈ ਹੁੰਦੀ ਸੀ।
ਉਹ ਤੂੰ ਤਾਂ ਕਮਲੇ ਸੀ, ਊਂ ਡਾਂਗਾਂ ਚੱਕੀ ਫਿਰਦੇ ਸੀਗੇ।
ਹੂੰ ਹੂੰ, ਅਸੀਂ ਤਾਂ ਆਪੇ ਕਮਲੇ ਸੀ।
ਹੋਰ।
ਹੁਣ ਤੁਸੀਂ ਸਿਆਣੇ ਹੋ, ਅਸੀਂ ਤਾਂ ਆਪੇ ਮਾੜੇ ਹੋ। ਅੱਜ ਕੱਲ੍ਹ ਦੇ ਤੁਸੀਂ ਬਾਹਲੇ ਸਿਆਣੇ ਜੰਮ ਪਏ। ਤੂੰ ਆਹ ਟਿੱਬਾ ਦੇਖ ਪਹਿਲਾਂ, ਆਹ ਵੱਟ ਸਾਨੀ ਹੈ, ਉਹ ਤਾਂ ਜਮਾ ਕਿੱਕਰਾਂ ਤੇ ਟਿੱਬੇ ਪਿਆ ਗਾ ਜਮਾ। ਤੇ ਇੱਥੇ ਜਮਾਰ ਹੋਣ ਲਾਤੀ, ਅਸੀਂ ਮਿੱਟੀਆਂ ਚੱਕ ਚੱਕ ਕਰਾ ਕਰਾ ਕੇ ਲਾਲ ਮਿੱਟੀਆਂ ਪਾ ਕੇ ਝੋਨੇ ਹੋਣ ਲਾਤੀ। ਤੇ ਤੁਹਾਨੂੰ ਭਾਵੇਂ ਅਸੀਂ ਤਾਂ ਕਮਲੇ ਹੀ ਹੈਗੇ, ਅਸੀਂ ਆਪੇ ਸਿਰਾ ਕਮਲੇ ਹੈਗੇ। ਬਾਕੀ ਸਹੀ ਜਿਹੜੇ ਤੂੰ ਨਾਗ ਵਾਲੀ ਗੱਲ ਕਰਦਾ, ਉਹ ਨਾਗ 'ਚ ਜ਼ਹਿਰ ਹੈ ਨਹੀਂ, ਅੱਜ ਕੱਲ੍ਹ ਸੱਪਾਂ 'ਚ ਜ਼ਹਿਰ ਹੈ ਨਹੀਂ ਜਿੰਨੀ ਬੰਦਿਆਂ 'ਚ ਹੈ। ਸੱਪ ਦਾ ਡੰਗਿਆ ਬਚ ਜੂ, ਜੇ ਬੰਦੇ ਨੇ ਡੰਗਤਾ ਨਾ ਤੇ ਉਹ ਨਹੀਂ ਬਚਦਾ। ਅੱਜ ਕੱਲ੍ਹ ਬੰਦੇ ਤੋਂ ਬਚ ਕੇ ਰਹੀ।
ਤੈਨੂੰ ਬੜਾ ਪਤਾ, ਮੇਰੇ ਨਾਲ ਲੱਖਾਂ ਬੰਦਾ ਜੁੜਿਆ ਹੋਇਆ।
ਬਾਕੀ ਫਿਰ ਚੱਕਦੇ ਫੱਟੇ ਕਰੋ ਐਸ਼, ਅਸੀਂ ਤਾਂ ਜਿਹੜਾ ਖਾ ਪੀ ਲਿਆ, ਹੰਢਾ ਲਿਆ ਵਧੀਆ। ਚਾਹੇ ਸਿਆਣੇ ਸੀ, ਚਾਹੇ ਕਮਲੇ ਸੀਗੇ, ਜ਼ਮੀਨਾਂ ਰੱਖਤੀਆਂ ਤੁਹਾਨੂੰ। ਠੀਕ ਹੈ, ਤੂੰ ਗੁੱਸਾ ਵੀ ਨਾ ਕਰੀ, ਗੱਲ ਨਾ ਕਰੀ। ਤੂੰ ਜੀ ਕਰਦਾ ਕਰੋ ਸ਼ੇਰਾ।
ਗੁੱਸਾ ਤਾਂ ਕਾਹਦਾ ਤਾਇਆ?